ਕਿਰਾਏ ਦਾ ਦੇਖ ਕੇ ਆਪ ਹੀ ਕਰਾ ਦੇ।
ਬੋਲਿਓ। ਮਾੜਾ ਜਿਹਾ ਰਸਤਾ ਦੇ ਦਿਓ।
ਨਹੀਂ
ਨਾ, ਮਾੜਾ ਨੇੜੇ ਲਾ ਦੇ ਗੱਲ ਭਰਾ ਨੂੰ।
9000 ਦਿੰਦੇ ਦੇ ਮੈਂ ਦਿੱਤੇ ਲੈ।
ਸਮਝ ਮੇਰੀ ਗੱਲ ਸੁਣ ਭਰਿਆ। ਇਹ ਬੰਦੇ ਐਸੇ ਯਾਰ ਮਿੱਤਰ ਹੈ, ਇਨਸਾਫ ਦੇ ਤੌਰ ਤੇ ਸਹੀ ਪੈਸੇ ਆਪ ਹੀ ਲਾ ਦੇ, ਮੈਨੂੰ ਕਹਿਣ ਦੀ ਜ਼ਰੂਰਤ ਨਾ ਪਵੇ।
ਹਾਂ, ਮੈਂ ਦੇਖ ਕੇ ਲਾ ਦੇ ਬਸ ਯਾਰ, ਪੈਸੇ ਰੱਸਾ ਫੜਾ ਦਾ, ਸਿੱਧੀ ਗੱਲ ਆ ਮੈਨੂੰ।
ਆਹੋ, ਰਸਤਾ ਤਾਂ ਹੀ ਜਾਇਜ਼ ਪੈਸੇ ਲੱਗਣੇ, ਫੜਾਈ ਦੇਣੇ ਆ।
ਹਾਂ ਯਾਰ, ਕਮਾਲ ਕਰਦਾ ਪੂਰਾ ਪੂਰਾ 5 6000 ਨਹੀਂ ਬਚਣੇ ਵੀਰੇ, ਮੈਂ ਤੈਨੂੰ ਐ।
ਚੱਲ ਯਾਰ, ਕੱਚੀ ਬਿੱਲੀ ਗੱਲ ਨਹੀਂ ਕਰਦੇ।
ਹਾਂ ਨਾ ਵੀਰੇ, ਨਾ ਨਾ।
8,500 ਰੁਪਇਆ ਦਵਾ ਦਿੰਦਾ ਜੇ ਤੇਰਾ ਮਨ ਰਾਜੀ ਹੈ ਤਾਂ। ਫਿਰ ਤੂੰ ਦੱਸ ਇੱਕੋ ਹੀ, ਦੁਬਾਰਾ ਕਹਿਣ ਦੀ ਲੋੜ ਹੋਵੇ, ਦੁਬਾਰਾ ਲੋੜ ਨਾ ਪਵੇ।
ਦੱਸਿਆ
ਇੱਕ ਤਾਂ ਰਹਿ ਗਈ ਲੈਣਾ, ਗੱਡੀ ਤਿਆਰ। ਹਾਂ, ਇੱਕੋ ਹੀ ਸੱਟ ਰਹੀ ਪੱਕੀ।
ਇੱਕ ਹੀ ਸੈੱਟ ਲਾਵਾਂ ਹੈ 9000 ਰੁਪਏ ਦੇ ਫੜਾ ਦੂੰ ਯਾਰ, ਮੈਂ ਇਦੋਂ ਘੱਟ ਨਹੀਂ ਦੇਣਾ।
ਹਾਂ, ਫਿਰ 8.5 ਨਾਲ ਅੰਤਰ ਕੀ ਰਹੇਗਾ ਭਾਈ ਯਾਰ? ਛੱਡ ਪਰਾਂ।
चाचा ने बोल दिया 8.5 के डालो डाल
ਠੀਕ ਹੈ ਫਿਰ। ਹਾਂ, ਹੁਣ ਫਿਰ ਦੇਈ ਤਾਂ ਬੈਠਾ 8000 ਨੂੰ ਕਰੇ ਬਸ।
ਲੈ ਫੜ ਯਾਰ,
ਕਿਉਂ ਜੀ, ਠੀਕ ਨਹੀਂ ਯਾਰ ਬਾਈ?
ਜਾਇਜ਼ ਆ ਰੇਟ।
8.5 ਲਾਈ ਬੈਠਾ।
ਲੈ ਜਾ, ਲੈ ਜਾ।
ਹੋਰ ਯਾਰ, ਆ ਲੈ।
अरे कोई बड़ी बकरी लेंगे यार इकबाल भाई, छोटी है।
ਉਹ ਤੂੰ 8.5 ਦਾ ਸੌਦਾ ਮੁੱਕ ਗਿਆ, ਹੋਰ ਹੀ 8.5 ਦਾ, 8.5 ਦਾ।
ਦੇਤੀ 9 ਦਿੰਦੇ ਤੇ ਮੈਂ
ਲਓ ਵੀ
ਇਹ
ਦਿੱਤੀ ਨਹੀਂ ਪਹਿਲਾਂ।
8,500 ਦਾ ਸੌਦਾ ਹੋ ਗਿਆ ਪੱਠ ਦਾ।
ਨੌ ਵਾਲੇ ਨੇ ਦਿੱਤੀ ਨਹੀਂ।
अभी जा रहे हैं तो कोई बात नहीं, तेरे को 500 ज्यादा है तो
ਆ ਗੱਡੀ ਕੋਲ ਆ ਕੇ ਪੈਸੇ ਲੈ ਲਾ, ਲਿਖਾਈ 100 100 ਲੱਗੂ।
करवाया पर्ची ले जी।
18 18।
17 बोला यार मैं तो ये दोनों को
ਕਿਹੜੀ ਦਾ? ਤੇ ਜੋੜੀ ਦਾ ਤੂੰ 17,000 ਬੋਲਤਾ, ਤੁਸੀਂ ਕਿੰਨੇ ਕਹਿੰਦਾ ਜੀ?
ਇਹ ਮੈਂ ਤੈਨੂੰ 28,000 ਕਿਹਾ ਸੀ, ਮੈਂ 25 ਦੀਆਂ ਲੈ ਲਿਆ।
ਫਰਕ ਜ਼ਿਆਦਾ ਯਾਰ, 25 ਔਰ 17 ਦਾ ਸੌਦਾ ਨਹੀਂ ਜਮਣਾ।
ਚੱਲ ਜਿਵੇਂ ਹਿਸਾਬ ਦੇ ਵਿੱਚ ਕੋਈ ਗੱਲ ਆਉਂਦੀ ਭਾਈ ਕਰ ਲਓ, ਨਹੀਂ ਕੋਈ ਗੱਲ ਨਹੀਂ।
17 ਜਾਂ 17.5 ਕਰ ਦਿੰਦੇ ਆ।
17 ਵੀ ਕਹਿਤਾ ਇਹਨਾਂ ਨੇ।
ਇਹ 18 ਕਹੇ ਨੇ।
मैंने नहीं बोला, वो निर्मल ने बोल दिया होगा कहीं।
ਅੱਛਾ, ਉਹ ਦੂਸਰੇ ਬੰਦੇ ਨੇ ਬੋਲਤਾ। ਚੱਲ 18 ਕਹੇ, 18 ਨਹੀਂ ਆਉਣਾ ਫਿਰ। ਪੜਤਾ ਨਹੀਂ ਪੈਂਦਾ, ਨਹੀਂ ਪੈਂਦਾ, ਤੁਹਾਡੀ ਮਰਜ਼ੀ, ਤੁਹਾਡਾ ਮਾਲ ਆ ਭਾਈ। ਹਾਂ, 18,000 ਨੂੰ ਦੋ ਨਗ ਪਾਉਂਦੇ ਹੋ, ਨਹੀਂ ਪਾਉਂਦੇ, ਚਲੋ ਤੁਹਾਡੀ ਮਰਜ਼ੀ ਹੈ ਭਰਾ। ਆਹ ਲਾ ਲਾ।
ਉਹ ਦੰਦ ਗਏ
ਉਹ ਚਾਰ ਆ, ਦੋ ਆ ਬਈ, ਉਹ ਤਾਂ ਨਾ ਦਾ।
ਹੂੰ
ਹੈਗੇ 10,000 ਦੀ।
18 ਲਾ ਤਾ ਫਿਰ।
18 ਦਾ ਤੂੰ ਸਹੀ ਲੱਗ।
ਹਾਂ, ਤੀਜਾ ਬੰਦਾ ਵੀ ਕਹਿ ਰਿਹਾ ਵੀ 8 ਦੀ ਏ, 10 ਦੀ ਏ।
ਉਹ ਆਏ ਕਹਿਣ ਨੂੰ ਜਾਂ ਭਾਈ ਕੁਛ ਕਹਿ ਲੋ, ਕਹਿਣ ਦਾ ਤਾਂ ਨਹੀਂ ਆਪ ਨੂੰ ਕਿਹੜਾ ਨਾਲੇ ਉਹ ਤਾਂ ਨਹੀਂ ਆਪਾਂ ਵੀਰੇ ਕੋਈ ਗੁੱਸਾ ਕਰ।
ਨਹੀਂ, ਇਹਨਾਂ ਕੋਲ ਲੈਣਾ ਨਹੀਂ ਕਰਨਾ ਨਹੀਂ ਜੰਨੇ। ਉਹ ਤਾਂ ਨੇ ਮਸ਼ਵਰਾ ਮੰਗਿਆ ਸੀ, ਸਲਾਹ ਮੰਗੀ ਸੀ। ਉਹ ਕਹਿੰਦਾ ਵੀ ਹੋਰ ਤੇਰੀ ਕੀ ਵਿਚਾਰ ਹੁਣ?
ਉਹ ਤਾਂ ਨਹੀਂ ਕੋਈ ਗੱਲ। ਮੈਂ ਤਾਂ 20,000 ਰੁਪਏ ਲੱਗੀ ਜਾਂਦਾ।
ਅੱਛਾ, ਤੇਰਾ ਮਤਲਬ 20 ਦਾ ਏੜੀਆ ਦੇਣ ਦਾ ਇਰਾਦਾ ਹੈ। ਗੱਲ ਤਾਂ ਇਹੀ ਦੱਸਦੀ ਹੈ ਨਾ।
ਦੇਣ ਦਾ ਨਹੀਂ ਯਾਰ, 20 ਤਾਂ ਦਿੰਦੇ ਨੇਗੇ।
ਉਹ 20 ਤਾਂ ਦਿੰਦੇ ਨੇ, ਫਿਰ ਐਂ ਹੁੰਦਾ ਹੈ, ਪਤਾ ਲੱਗ ਜਾਂਦਾ 20 ਦੇ ਆਸੇ ਪਾਸੇ ਸੌਦਾ ਕਰੋਗੇ। ਹੋਰ ਸਿੱਧਾ ਤਾਂ ਕਿਹਾ ਨਹੀਂ ਜਾਂਦਾ। ਆਈਡੀਆ ਦੱਸਿਆ ਜਾਂਦਾ ਵੀ ਇੰਨੇ ਕੁ ਲੱਗਦੇ ਭਾਈ।
ਲਾਣੇਦਾਰਾ 18.5 ਦਾ ਕਰਦੀ ਏ।
ਹਾਂ,
ਨਹੀਂ ਹੋਣਾ।
ਆਪਾਂ ਦਲਾਲੀ ਦਲੂਲੀ ਤਾਂ ਨਹੀਂ ਲੈਣੀ ਐਵੇਂ ਇਹ
ਇਹਨੇ ਤਾਂ ਕੁਛ ਨੀ ਲੈਣੀ, ਮੈਂ ਲੈਣੀ ਹੈ।
ਨਾ ਨਾ ਨਾ, ਮੈਂ ਕਿਹੜਾ ਤੈਨੂੰ ਭੁੱਲਿਆ ਦਲਾਲੀ ਲੈਣ ਵਾਲੇ ਹੈ।
ਲਊਗਾ। ਮੈਨੂੰ ਪਤਾ ਆ, ਦੇਖ ਲੈ।
ਮੈਂ ਜਿਹੜੀ ਹਾਂ
ਆਪਦੇ ਬੰਦੇ ਤੁਸੀਂ ਇਹਨਾਂ ਨੂੰ ਜ਼ਿਆਦਾ ਕਰਦੇ ਹੋ।
18.5 ਕਰਦੀ ਏ, 18 ਕਹਿੰਦਾ।
ਮੈਂ ਜਿਹੜੀ ਮਿਹਨਤ ਮੰਨਦੀ ਉਹ ਲੈਣੀ ਲੈਣੀ ਹੈ।
ਚੱਲ ਲਿਖਾਈ ਲਖੂਈ ਕਹਿ ਦਿੰਦੇ ਆ ਇਹਨੂੰ, ਲਿਖਾਈ ਲਖੂਈ ਕਰਾ ਦੂੰ ਹੈ। ਅੱਛਾ ਹੈ
ਉਹ ਇਹ ਤਾਂ
ਫੜ ਤਾਂ ਲੈ ਤੂੰ, ਫੇਰ ਹੀ ਗੱਲ ਬਣਦੀ ਹੁੰਦੀ ਆ।
ਮਿਹਨਤ ਹੀ ਕਰੀ ਜਾਂਦਾ ਵਿਚਾਰਾ
19 ਦੇ ਹੋ ਗਏ, ਉਹਨੂੰ ਪੁੱਛਿਆ ਵੀ ਨਹੀਂ ਆਪਾਂ ਨੇ।
ਤੀਜੇ ਬੰਦੇ ਨਾਲ ਗੱਲ ਕਰਤੀ, ਜਾਣ ਪਛਾਣ ਵਾਲਾ ਬੰਦਾ ਹੈ।
ਦੇ ਦੇ ਚੱਲ ਹੁਣ ਤੂੰ ਦੇ ਦੇ।
ਉਹ ਗਾਹਾਂ ਨੂੰ ਲੈ ਜਾਂਦਾ ਰਹਿੰਦਾ ਬੰਦਾ।
ਰਿਸ਼ਤੇਦਾਰੀ ਵਾਲਾ ਮਾਮਲਾ, ਤੂੰ ਦੇ ਦੇ।
ਦੇਖ ਲੈ, ਪੜਦਾ ਪੈਂਦਾ ਭਰਾਵਾ।
ਜੇ ਵੇਚਣੀ ਆ ਨਾ, ਜੇ ਲੈ ਬਾਕੀ ਰੱਖ ਕੇ ਵੇਚਣੇ ਫਿਰ ਕਹਿਣਾ ਕੀ ਆ।
ਨਹੀਂ ਫਿਰ ਫਾਇਦਾ ਕੀ ਹੋਇਆ?
ਜੇ ਦਲਾਲੀ ਲੈਣ ਦੇਣੀ ਪਊ ਕੋਈ ਆਇਆ।
ਹਾਂ, ਜਿਹੜਾ ਬੰਦਾ ਮਿਹਨਤ ਕਰਦਾ ਤੇਰਾ ਬੰਦਾ ਮੈਨੂੰ ਤਾਂ ਕਰਨਾ ਪਊ, ਤੇਰਾ ਬੰਦਾ ਤਾਂ ਫਿਰ ਮੈਨੂੰ ਤਾਂ ਸਾਰਾ ਕੁਝ ਕਰਨਾ ਪਊ।
ਹਾਂ ਚੱਲ ਐਂ ਕਰ ਲਾ ਫਿਰ, ਤੂੰ ਐਂ ਕਰ ਲਾ, 19.5 ਦੇ ਨੂੰ ਦਵਾ ਦਿੰਦੇ ਆ। ਇਹ ਦਲਾਲੀ ਦਲੂਲੀ ਆਪਦਾ ਖਿੱਚ ਲੂ ਉਧਰੋਂ ਉਧਰੋਂ ਖਿੱਚ ਲੂ, ਉੱਤੇ ਲਾ ਦੂ। ਕੋਈ ਮੌਕਾ ਹੁੰਦਾ ਫਿਰ ਦੇ ਦੇਵੇ, ਦੇ ਦੇਵੇ।
20 ਤਾਂ ਦੇਈ ਜਾਂਦੇ ਆ,
ਹਾਂ ਹਾਂ ਦੇਖ ਲਾ ਫਿਰ ਤੇਰਾ ਆਪਾਂ ਤਾਂ ਬਕਾ ਕੇ ਰਾਜੀ ਆ।
20 ਦੇਈ ਜਾਂਦੇ ਆ ਯਾਰ। ਆਪਾਂ ਤਾਂ ਤੁਹਾਡਾ ਮਾਣ ਕਰਦੇ ਵੀ ਚੱਲ ਭਾਈ ਨਹੀਂ ਬਾਹਲਾ ਤੁਹਾਡੇ ਡਿੱਗੇ ਹੋਏ।
ਹਾਂ ਬਕਾ ਕੇ ਰਾਜੀ ਆ ਤੇਰੇ ਤਾਂ ਆਪਾਂ ਮਾਨ। ਦੇਖ ਲੈ
ਚੱਲ ਹੋਰ ਹੁਣ ਗੱਲ 300 ਘੱਟ ਹੋਈ ਯਾਰ, 300 ਘੱਟ ਹੋਈ।
ਹੈ ਉੱਥੇ 100 ਨਾਲ ਕੀ ਹੁੰਦਾ, 300 ਘੱਟ ਕਹਿ 100 ਨਾਲ ਕੀ ਹੁੰਦਾ, ਦੇ ਦੇ। ਉਹ ਕੀ 2 ਤਾਂ 400 ਦੀ ਨੀ ਗੱਲ ਹੁੰਦੀ, ਕੋਈ ਦੇਣੀ ਹੋਵੇ ਚੀਜ਼।
ਉਹ ਯਾਰ 150 ਵੀ ਨਹੀਂ ਯਾਰ ਗੱਲ ਮੰਨਦਾ।
ਚੱਲ ਦੇ ਦੇ, ਦੇ ਦੇ ਕੋਈ।
ਇੱਕ ਮਿੰਟ, ਉਹਨੂੰ ਬੁਲਾਈ ਬੁਲਾਈ।
ਲਓ ਜੀ ਦੋਸਤੋ, ਇਹ ਪੱਠ ਦਾ ਸੌਦਾ ਚੱਲੀ ਜਾਂਦਾ।
ਇਹਨਾਂ 300 ਰੁਪਇਆ ਲਾਇਆ,
22,000 ਰੁਪਏ ਡਿਮਾਂਡ ਆ ਬਾਈ ਦੀ,
200 ਲਿਖਾਈ। ਹਾਂ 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 ਹਾਂ, ਤੁਹਾਨੂੰ ਤਾਂ 300 ਘੱਟ ਕੀਤਾ ਸੀ
ਹੋਰ ਮੈਂ ਤੈਨੂੰ ਕੀ
15,000 ਰੁਪਏ ਲੱਗ ਚੁੱਕਿਆ।
ਨਾ 9.5 ਤੋਂ। ਮੈਂ ਕਿਹਾ ਜਿਹੜਾ 20 ਵਾਲਾ ਧੰਨ ਤਾਂ ਹੈ ਨੇ।
कहाँ होने वाला है?
ਲੈ ਲੈ।
ਚੱਲ 16 ਨੂੰ ਠੋਕ ਯਾਰ।
ਉਹ ਨਹੀਂ ਯਾਰ, ਮੇਰੀ ਗੱਲ ਸੁਣ।
ਬਸ ਗੱਲ ਸੁਣ ਲਈ।
ਚੱਲ ਐਂ ਕਿ 18,000 ਦੀ ਫੜ ਲੈ ਯਾਰ।
ਉਹ ਹੁਣ ਗਾਹਕ ਵੀ ਝੱਕ ਕੇ ਧਿਆਨ ਦੇਵੇ ਮਾੜਾ ਮੋਟਾ।
ਲੈ 18,000 ਦੀ ਲੈ ਆ ਯਾਰ, ਹੁਣ ਠੀਕ ਹੈ। ਲੈ
ਮੈਂ 16 ਲਾਤਾ।
ਕੀ ਸਹੀ ਯਾਰ।
बोला नहीं यार, तुम 15 बोल के 16 कर दिया।
ਹਾਂ 16 ਕਰ ਦਿਆ।
ਬੋਲੇ ਅੱਗੇ ਬੋਲ। ਇੱਕ ਮਿੰਟ ਰੁਕੇ ਰੇ, ਇੱਕ ਮਿੰਟ ਖੜ।
ਚੱਲ ਕਰ ਦਈਏ ਬਗੈਰ ਪੁੱਛੇ।
ਮਾਰ ਉਧਰ ਫਿਰ ਹੁੰਦਾ
ਹੋਰ ਗੁੰਜਾਇਸ਼ ਹੈ ਕੁਛ?
नहीं कोई नहीं,
ਲੈ ਨਿਮੇੜ ਮਾੜੀ ਕਰ ਕੋਈ।
क्वालिटी नहीं है ढंग की।
18 ਨੂੰ ਛੱਡ, ਹੱਥ ਕਰਦੇ ਆ ਕੋ ਵਾਜਬ ਕਰਦੇ ਆ।
ਹਾਂ
नहीं नहीं, अरे नहीं,
ਉਹ ਵਾਜਬ ਕਰ।
ਪੈਰਾਂ ਦੇ ਮੇਲਵਾ ਦੇ ਲੈ।
ਉਹ ਤੂੰ ਤਾਂ 15 ਹੀ ਬੋਲਿਆ, ਫਿਰ ਅਕਸਰ ਦਲਾਲ ਜਿਹੜਾ ਵਿੱਚ ਹੁੰਦਾ ਮਾੜਾ ਮੋਟਾ ਤਾਂ ਘੱਟ ਵੱਧ ਕਰਦਾ ਹੀ ਹੈ।
ਇੱਕ
500 और बढ़ा दिया उनको दे दो पहले।
1000 ਕਰਤਾ,
अगर तुम्हारे 2 रुपये ज्यादा नहीं नहीं नहीं,
ਅਰੇ ਛੋੜ ਰੇ, ਪਹਿਲੇ ਛੋੜ
पहला सौदा तेरा भाई।
ਪੁਰਾਣਾ ਬੰਦਾ ਤੈਨੂੰ ਦੇਣਗੇ।
ना तेरा पुराना बंदा है तू, पहला तेरा होएगा काम।
चल तेरा कर ले भाई, तेरा कर ले, तेरा कर ले, तेरा सौदा भाई, तेरा होएगा भाई।
पुराना आदमी है यार, कोई ऐसा थोड़ी।
ਜਾਂ ਲਿਖਾਈ ਲਖੂਏ ਕਰਾ ਦੂ
ओ यार क्यों
चला कर ਉਹਨੇ 100 200 ਦੀ ਗੱਲ ਯਾਰ ਕੋਈ ਮਾਰ ਉੱਤੇ ਉਹ ਤਾਂ ਕਰ ਲਾਰ ਲੈ ਦੇਖ ਛੇ ਤੋਂ ਲੈ
ਲੱਤਾਂ। ਉਹ ਹੋਰ 16 16 200
भी पट्टियां भी अच्छी है, जमींदार है करे
ਲਾਰ। ਅਰੇ ਇਹਨੇ ਕਹਿਵਾ ਦੇ ਲਾਰ ਲੈ ਦੇਖ ਛੇ ਲੈ ਕੇ 17 ਦੀ ਫੜ ਲੈ ਯਾਰ।
ਬੋਲ ਕੇ ਜੈ ਕਹਿ ਦੇ ਕਹਿ। ਉਹ ਹਾਏ, ਉਹ ਧੱਕਾ ਨਾ ਕਰੀ।
ए तम हो तो तमीरा बस चल हो गया भाई, हो गया हो गया हो गया।
16 ਦੀ ਜਾ, ਬੰਦਾ ਪੱਕਾ ਹੈ ਇਹ।
ਚਲ ਠੀਕ, ਚਲੋ ਠੀਕ ਹੈ ਯਾਰ, ਹੋ ਗਿਆ ਜੋ ਕਰਤਾ ਸਹੀ ਹੈ।
ਉਹ ਲਿਆ ਯਾਰ, ਲੈ ਪਹਿਲੇ ਗਣੀ ਕਾਂ ਚਿੜ ਮੈਂ
ਕਿੰਨੇ ਸੌਦਾ ਹੋ ਗਿਆ ਇਕਬਾਲ?
16.5 ਦਾ ਜੀ।
16.5 ਚ ਹੋ ਗਿਆ।
16.5 ਦਾ।
ਹਾਂ, ਪੱਠ ਦਿਖਾਤੀ
ਪੱਠ ਦਿਖਾ ਦੇ ਜੀ।
ਹਾਂ ਆ ਰਹੀ
ਆ, ਪੱਠ ਦਿਖਾ ਦੇ।
ਹਾਂ ਲੈ ਵਾ ਠੱਲਾ ਕੋ ਤੂੰ ਬਾਰੇ ਦਾਤਰ
ਖੀਰੀ ਦੁੱਗੀ ਹੈ, ਖੀਰੀ
ਕੀ ਹੈ?
ਹਾਂਜੀ, ਇਹ ਦੁੱਗੀ ਹੈ, ਦੋ ਦੰਦ ਜੀ।
ਕੈ ਦੰਦ ਆ? ਦੁੱਗੇ।
ਹਾਂਜੀ,
ਲਓ ਜੀ, ਦੋਂਦੀ ਪੱਠ ਹੈਗੀ। 16,500 ਦਾ ਸੌਦਾ ਹੋਇਆ ਮੌੜ ਬੱਕਰਾ ਮੰਡੀ ਤੇ, ਜੋ ਕਿ ਤੁਹਾਨੂੰ ਪਤਾ ਹੀ ਹੈ ਹਰ ਵੀਰਵਾਰ ਨੂੰ ਮੌੜ ਬੱਕਰਾ ਮੰਡੀ ਪਸ਼ੂ ਗਰਾਊਂਡ ਮੇਲੇ 'ਚ ਬਹੁਤ ਹੀ ਵਧੀਆ ਪ੍ਰਬੰਧਾਂ ਨਾਲ ਭਰਦੀ ਹੈ ਬਾਈ ਜੀ।
ਹੁਣ ਆ ਭਾਈ ਸਾਹਿਬ ਆਇਆ ਆਪਣੇ ਕੋਲੇ, ਆਪਣਾ ਪੁਰਾਣਾ ਬੰਦਾ ਹੈ, ਸੌਦਾ ਵੀ ਕਰਵਾ ਦਿੰਦਾ ਹੁੰਦਾ। ਇੱਕ ਤਾਂ ਘੇਰ ਦੇ ਵਾਲੇ ਨੂੰ ਕਰੇ ਕਰਦਾ ਕੀ ਆ, ਹਰੇਕ ਮਗਰ ਪੈ ਜਾਂਦਾ ਇਹ। ਹੁਣ ਗਾਹਕ ਇਕੱਲਾ ਹੀ ਹੈ।
ਸਰਕਾਰੀ ਬੱਕਰਾ ਮੰਡੀ ਹੋ ਚੁੱਕੀ ਆ।
ਹੁਣ ਮੈਨੂੰ ਇੱਕ ਦੱਸ, ਬੋਲੋ। ਲੈ ਹੁਣ ਹੋਰ ਨੂੰ ਚਿੰਬੜ ਗਿਆ ਉਹ ਤਾਂ।